ਅੱਜ ਸਭ ਤੋਂ ਪਹਿਲਾਂ ਬੇਟੇ ਤੁਹਾਡੇ ਨਾਲ, ਤੁਸੀਂ ਵੈਸੇ ਤਾਂ ਸਾਰੇ ਜਾਣਦੇ ਹੀ ਹੋ, ਠੀਕ ਹੈ, ਸਰਦਾਰ ਨਛੱਤਰ ਸਿੰਘ ਆਪਣੇ ਵਿੱਚ ਆਏ ਨੇ। ਇਹ ਗੱਤਕਾ ਦੇ ਕੋਚ ਨੇ, ਠੀਕ ਹੈ। ਤੇ ਇੱਕ ਤਾਂ ਇਹ ਇਹ ਬਹੁਤ ਵਧੀਆ ਗੱਲ ਹੈ ਕਿ ਇਹ ਗੱਤਕਾ ਸਿਖਾ ਰਹੇ ਨੇ ਸਾਰੇ ਬੱਚਿਆਂ ਨੂੰ। ਤੇ ਸੈਕਿੰਡ ਬੇਟੇ, ਅੱਜ ਇਹਨਾਂ ਦਾ ਜਨਮ ਦਿਨ ਹੈ। ਪਹਿਲਾਂ ਅਸੀਂ ਸਕੂਲ ਵੱਲੋਂ, ਸਾਰੇ ਟੀਚਰ ਵੱਲੋਂ ਇਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਤੇ ਸੈਕਿੰਡ ਤੇ ਇਹ ਇਸ ਵਿਸ਼ੇਸ਼ ਮੌਕੇ ਦੇ ਉੱਪਰ ਆਪਣੇ ਸਕੂਲ ਦੇ ਲਈ ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ। ਇਹ ਆਪਾਂ ਨੂੰ ਕੁਝ ਪਲਾਂਟਸ ਨੇ ਜਿਹੜੇ, ਠੀਕ ਹੈ, ਉਹ ਦੇ ਕੇ ਜਾ ਰਹੇ ਨੇ, ਜਿਹਦੇ ਨਾਲ ਆਪਣਾ ਜਿਹੜਾ ਵਾਤਾਵਰਨ ਹੈ ਉਹਦੇ ਲਈ ਵੀ ਚੰਗੇ ਨੇ ਤੇ ਇਹ ਇੱਕ ਸਮਾਜ ਦੇ ਲਈ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ। ਇਹਨਾਂ ਦੇ ਲਈ ਤੁਹਾਡੇ ਵੱਲੋਂ ਬਿਗ ਕਲੈਪਿੰਗ ਬੇਟਾ। ਤੇ ਅਸੀਂ ਸਾਰੇ ਟੀਚਰਸ, ਹੈਡ ਮੈਮ, ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਇਹ ਉਪਰਾਲਾ ਸਾਡੇ ਸਕੂਲ ਦੇ ਲਈ ਕੀਤਾ। ਤੇ ਮੈਂ ਹੁਣ ਸਰਦਾਰ ਨਛੱਤਰ ਸਿੰਘ ਨੂੰ ਮਾਈਕ ਦੇਣ ਜਾ ਰਹੀ ਹਾਂ ਕਿ ਉਹ ਸਾਡੇ ਕੁਝ ਆਪਣੇ ਸ਼ਬਦ ਨੇ ਜਿਹੜੇ ਉਹ ਬਿਆਨ ਕਰਨ।
ਮਾਈਕ ਤਾਂ ਚੱਲ ਨਹੀਂ ਰਿਹਾ, ਆਵਾਜ਼ ਆ ਰਹੀ ਕੋਈ? ਮਾਈਕ ਨਾ ਬੰਦ ਹੋ ਗਿਆ ਮਾਈਕ। ਐਕਸਟੈਂਸ਼ਨ ਬੋਰਡ ਹੋਣਾ ਕੋਈ, ਐਕਸਟੈਂਸ਼ਨ ਬੋਰਡ ਹੈ? ਐਕਸਟੈਂਸ਼ਨ ਐਕਸਟੈਂਸ਼ਨ ਬੋਰਡ ਹੈ ਚਾਰ ਉਧਰਲੀ ਸਾਈਡ ਲਾ ਲਓ ਵੀਰੇ, ਪਰਲੀ ਸਾਈਡ ਤੋਂ ਕੱਢ ਦੇ ਜੇ ਤਾਰ ਲੰਬੀ ਹੈਗੀ।
ਹਾਂ, ਕੀ ਹਾਲ ਹੈ? ਵਧੀਆ ਵਧੀਆ।
ਉਹ ਆ ਗਈ ਬੋਰਡ।
ਹਾਂਜੀ, ਆਵਾਜ਼ ਆ ਰਹੀ ਹੈ ਜੀ ਸਰ? ਆਪ ਸਭ ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਟੀਚਰ ਸਾਹਿਬਾਨ ਦਾ, ਪ੍ਰਿੰਸੀਪਲ ਮੈਮ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਮੈਨੂੰ ਬੋਲਣ ਦਾ ਮੌਕਾ ਦਿੱਤਾ ਤੁਹਾਡੇ ਸਾਰਿਆਂ ਵਿੱਚ। ਤੇ ਆਪਾਂ ਇੱਕ ਫਤਿਹ ਦੀ ਸਾਂਝ ਪਾ ਲਈਏ, ਜੋ ਆਪਣਾ ਅਸੂਲ ਹੈ, ਗੁਰੂ ਸਾਹਿਬ ਦੀ ਬਖਸ਼ੀ ਫਤਿਹ। ਗੱਜ ਵੱਜ ਕੇ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ।
ਜਿੰਨੇ ਬੱਚੇ ਬੈਠੇ ਨੇ, ਮੈਨੂੰ ਲੱਗਦਾ ਉਨੀ ਆਵਾਜ਼ ਆਈ ਨਹੀਂ। ਇੱਕ ਵਾਰੀ ਫੇਰ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ। ਵੈਸੇ ਗੱਲ ਤਾਂ ਉਹਨੀ ਬਣੀ ਨਹੀਂ, ਪਰ ਫਿਰ ਵੀ ਚਲੋ ਕੋਈ ਗੱਲ ਨਹੀਂ। ਸੋ ਧੰਨਵਾਦ ਜੀ। ਅਸੀਂ ਪਿਛਲੇ ਦਿਨੀ ਮੀਰੀ ਪੀਰੀ ਦਿਵਸ ਮਨਾਇਆ, ਉਹਦੇ ਵਿੱਚ ਅਸੀਂ ਆਪਾਂ ਸਾਰਿਆਂ ਨੂੰ ਪਤਾ ਵੀ ਪੌਦਿਆਂ ਦਾ ਲੰਗਰ ਲਾਇਆ ਸੀਗਾ। ਆਪਾਂ ਦੇਖਦੇ ਹਾਂ, ਆਪਾਂ ਪਿੰਡਾਂ ਵਿੱਚ ਰਹਿਣ ਵਾਲੇ ਹਾਂ, ਆਪਾਂ ਹਰ ਥਾਂ ਲੰਗਰ ਲੱਗਦੇ ਆ। ਕੋਈ ਕੜ੍ਹੀ ਚੌਲਾਂ ਦਾ ਲੰਗਰ ਲਾ ਰਿਹਾ, ਕੋਈ ਪ੍ਰਸ਼ਾਦਿਆਂ ਦਾ ਲੰਗਰ ਲਾ ਰਿਹਾ। ਹਰ ਬੰਦੇ ਦਾ ਤਰੀਕਾ ਅਲੱਗ-ਅਲੱਗ ਹੈ, ਪਰ ਅਸੀਂ ਉਹਨਾਂ ਦੇ ਖਿਲਾਫ ਵੀ ਨਹੀਂ, ਪਰ ਅਸੀਂ ਉਹਨਾਂ ਦੇ ਨਾਲ ਵੀ ਨਹੀਂ ਗਏ। ਉਹਦਾ ਕਾਰਨ ਇਹ ਹੈ ਕਿ ਜਿਹੜੇ ਬੰਦੇ ਘਰ ਦੋ ਟਾਈਮ ਦੀ ਰੋਟੀ ਪੱਕ ਰਹੀ ਆ ਆਲਰੇਡੀ, ਉਹਨੂੰ ਲੰਗਰ ਦੀ ਜ਼ਰੂਰਤ ਹੈ? ਜਿਹੜੇ ਆਪਾਂ ਪ੍ਰਸ਼ਾਦਾ ਪਾਣੀ ਜਾਂ ਜਿਹੜੇ ਲੰਗਰ ਲੱਗਦੇ ਆ, ਆਪਾਂ ਪਿੰਡ ਦੇ ਵਿੱਚ ਕੋਈ ਤਿਉਹਾਰ ਹੁੰਦਾ ਨਾ ਜਾਂ ਨਗਰ ਕੀਰਤਨ ਵਾਲਾ ਹੋਵੇ, ਛੇ ਛੇ ਜਗ੍ਹਾ ਲੰਗਰ ਲੱਗੇ ਹੁੰਦੇ ਨੇ, ਲੱਗੇ ਹੁੰਦੇ ਨੇ ਜੀ। ਫਿਰ ਲੱਗਦਾ ਵੀ ਉਹਨਾਂ ਲੰਗਰਾਂ ਦੀ ਜ਼ਿਆਦਾ ਲੋੜ ਹੈ ਆਪਾਂ ਨੂੰ, ਕਿਉਂਕਿ ਘਰਾਂ ਦੇ ਵਿੱਚ ਆਪਾਂ ਪ੍ਰਸ਼ਾਦਾ ਛਕ ਲੈਂਦੇ ਹਾਂ। ਤੇ ਲੰਗਰ ਕਿਹੋ ਜਿਹੇ ਲਾਣੇ ਚਾਹੀਦੇ ਨੇ? ਜਿਵੇਂ ਆਪਾਂ ਇਹ ਬੂਟਿਆਂ ਦਾ ਲੰਗਰ ਲਾ ਰਹੇ ਹਾਂ, ਇਹ ਲੰਗਰ ਇਦਾਂ ਨਹੀਂਗਾ ਵੀ ਜਿਹਨੂੰ ਮਰਜ਼ੀ ਚੱਕ ਕੇ ਦੇ ਦਿਆ। ਲੰਗਰ ਦੇ ਵਿੱਚ ਇਹ ਹੁੰਦਾ ਨਾ, ਜਿੰਨਾ ਮਰਜ਼ੀ ਕੋਈ ਲਿਫਾਫੇ 'ਚ ਪਾ ਕੇ ਲੈ ਜੇ, ਜਿੰਨਾ ਮਰਜ਼ੀ ਕੋਈ ਖਾ ਲਵੇ। ਪਰ ਬੂਟਿਆਂ ਦਾ ਲੰਗਰ ਅਸੀਂ ਬੜੇ ਤਰੀਕੇ ਨਾਲ ਲਾ ਰਹੇ ਹਾਂ। ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਬੂਟਾ ਅਸੀਂ ਪ੍ਰੋਵਾਈਡ ਕਰਦੇ ਹਾਂ ਕਿਸੇ ਨੂੰ ਜਾਂ ਦਿੰਦੇ ਹਾਂ, ਉਹ ਬੂਟੇ ਦਾ ਨਾਮ ਲਿਖਿਆ ਜਾਂਦਾ, ਫਿਰ ਜਿਹੜਾ ਲੈ ਕੇ ਜਾ ਰਿਹਾ ਉਹਦਾ ਨੰਬਰ ਲਿਖਿਆ ਜਾਂਦਾ ਜੀ, ਫਿਰ ਉਸ ਤੋਂ ਬਾਅਦ ਕੁਆਂਟੀਟੀ ਲਿਖੀ ਜਾਂਦੀ ਹੈ ਵੀ ਕਿੰਨੇ ਬੂਟੇ ਲੈ ਕੇ ਗਿਆ। ਉਹਦਾ ਕਾਰਨ ਇਹ ਹੈ ਜੀ, ਬੂਟੇ ਲਾਣੇ ਸੌਖੇ ਆ ਕਿ ਔਖੇ ਆ? ਆਵਾਜ਼ ਨਹੀਂ ਆਈ। ਸੌਖੇ ਆ ਕਿ ਔਖੇ? ਹਾਂਜੀ, ਬੂਟੇ ਲਾਣੇ ਸੌਖੇ ਆ, ਪਰ ਉਹਨਾਂ ਦੀ ਸੰਭਾਲ ਕਰਨੀ ਔਖੀ ਹੈ। ਅਸੀਂ ਕੀ ਕਰਦੇ ਆ, ਲੰਗਰ ਲੱਗਦੇ ਆ, ਜਿੱਦਾਂ ਅਸੀਂ ਆਪਾਂ ਗੁਰ ਕੀ ਸੇਵਾ ਗਰੁੱਪ ਗੱਤਕਾ ਅਖਾੜਾ ਦੇ ਸਿੰਘਾਂ ਨੇ ਲੰਗਰ ਲਾਇਆ, ਲੰਗਰ ਲਾ ਤਾਂ ਲਿਆ, ਪਰ ਉਹ ਅਸੀਂ ਕੀ ਕਰ, ਕਈ ਵਾਰੀ ਲੰਗਰਾਂ ਦੇ ਵਿੱਚ ਵੀ ਐ ਹੁੰਦਾ, ਲਿਫਾਫੇ 'ਚ ਪਾਈ ਜਾਂਦੇ ਆ, ਪਾਈ ਜਾਂਦੇ ਆ, ਘਰੇ ਜਾ ਕੇ ਫਰਿੱਜ 'ਚ ਰੱਖ ਦਿੰਦੇ ਆ, ਦਸ ਪੰਦਰਾਂ ਦਿਨਾਂ ਬਾਅਦ ਜਾਂ ਚਾਰ ਪੰਜ ਦਿਨਾਂ ਬਾਅਦ ਉਹਨੂੰ ਚੱਕ ਕੇ ਥਰੋ ਕਰ ਦਿੰਦੇ ਆ। ਸੇਮ ਏਦਾਂ ਹੀ ਬੂਟਿਆਂ ਨਾਲ ਵੀ ਹੁੰਦਾ। ਜਦੋਂ ਕਿਤੇ ਲੰਗਰ ਲੱਗਦਾ ਤਾਂ ਬੂਟਾ ਲੈ ਜਾਂਦੇ ਨੇ, ਲਿਜਾ ਕੇ ਉਹਨੂੰ ਘਰੇ ਰੱਖ ਦਿੰਦੇ ਨੇ, ਫਿਰ ਉਹ ਤੋਂ ਬਾਅਦ ਉੱਤੇ ਧੁੱਪ ਪੈਂਦੀ ਆ, ਬੇਮੌਸਮੀ ਮੰਨ ਲਓ ਪਾਣੀ ਪਾਈ ਜਾਂਦੇ ਆ, ਤੇ ਉਹ ਫਿਰ ਗਲ ਜਾਂਦਾ ਬੂਟਾ, ਖਰਾਬ ਹੋ ਜਾਂਦਾ। ਇਸ ਕਰਕੇ ਬੂਟਾ ਲਾਣਾ ਸੌਖਾ ਆ, ਸਾਂਭਣਾ ਔਖਾ ਆ। ਅਸੀਂ ਮੈਮ ਨਾਲ ਅੱਜ ਅਸੀਂ ਪ੍ਰਿੰਸੀਪਲ ਮੈਮ ਨਾਲ ਮੇਰੀ ਗੱਲ ਹੋਈ, ਉਹਨਾਂ ਨੇ ਬੜੀ ਵਧੀਆ ਸਲਾਹ ਦਿੱਤੀ ਸਾਨੂੰ ਕਿ ਅਸੀਂ ਬੂਟੇ ਜਿਹੜੇ ਕਿਸੇ ਨੂੰ, ਜਿੱਦਾਂ ਆਪਾਂ ਬੱਚਾ ਨਹੀਂ ਅਡਾਪਟ ਕਰਦੇ, ਕਿਸੇ ਬੱਚੇ ਨੂੰ ਅਡਾਪਟ ਕਰ ਲੈਂਦੇ ਹਾਂ, ਫਿਰ ਉਹਦੀ ਦੇਖਭਾਲ ਦਾ, ਉਹਨੂੰ ਲੈਣ ਤੋਂ, ਉਹਦੀ ਜਨਮ ਤੋਂ ਲੈ ਕੇ ਮੌਤ ਤੱਕ ਦਾ ਸਾਰਾ ਜਿੰਮਾ ਸਾਡਾ ਹੁੰਦਾ। ਇਹ ਪਤਾ ਨਾ ਅਡਾਪਟੇਸ਼ਨ ਕੀ ਹੁੰਦੀ ਹੈ? ਪਤਾ ਸਾਰਿਆਂ ਨੂੰ?
ਅਡਾਪਟ ਕਰ ਲੈਣਾ ਕਿਸੇ ਨੂੰ, ਉਹਦੀ ਦੇਖਭਾਲ ਕਰਨੀ, ਉਹਨੂੰ ਪਾਲਣਾ, ਉਹਨੂੰ ਵੱਡਾ ਕਰਨਾ। ਬੱਚਾ ਜੇ ਹੁੰਦਾ, ਉਹਦੇ ਕੱਪੜੇ ਪਾਣੇ, ਉਹਨੂੰ ਨਹਾਉਣਾ ਧਵਾਉਣਾ, ਸਭ ਮਤਲਬ ਉਹਦੇ ਚ ਆਉਂਦਾ।
ਪਿੱਛੇ ਪਿੱਛੇ।
ਤੇ ਮੈਮ ਨੇ ਸਾਨੂੰ ਸਲਾਹ ਦਿੱਤੀ ਵੀ ਆਪਾਂ ਇੱਥੋਂ ਦਸ ਕੁ ਬੂਟੇ ਅਸੀਂ ਐ- ਐਤਕੀ ਗੁਰ ਕੀ ਸੇਵਾ ਗਰੁੱਪ ਵੱਲੋਂ ਅਸੀਂ ਸਕੂਲ ਨੂੰ ਅਸੀਂ ਦੇ ਰਹੇ ਹਾਂ। ਅਸੀਂ ਦੇਣ ਵਾਲੇ ਕੌਣ ਆ? ਸਾਡਾ ਆਪਣਾ ਸਕੂਲ ਹੈ ਇਹ, ਵੈਸੇ ਇੱਕ ਚਲੋ ਉਪਰਾਲਾ ਹੈ। ਅਸੀਂ ਦਸ ਕੁ ਬੂਟੇ ਇੱਥੇ ਲਾ ਕੇ ਜਾਵਾਂਗੇ, ਪਰ ਦਸ ਬੱਚਿਆਂ ਨੂੰ ਅਸੀਂ ਉਹਨਾਂ ਦੇ ਮਾਪੇ ਬਣਾ ਕੇ ਚਲੇ ਜਾਣਾ। ਦਸ ਬੱਚਿਆਂ ਨੂੰ ਅਸੀਂ ਮਾਪੇ ਬਣਾ ਕੇ ਜਾਵਾਂਗੇ ਉਹਨਾਂ ਦੇ, ਉਹ ਬੂਟਿਆਂ ਦੇ ਮਾਪੇ। ਸਮਝਦੇ ਨਾ ਮਾਪੇ ਕੀ ਹੁੰਦਾ? ਮਾਂ ਪਿਓ। ਜਿੱਦਾਂ ਮੰਨ ਲਓ ਜਸ਼ਨ ਸਿੰਘ ਖੜਾ ਹੈ, ਇਹਨੂੰ ਇੱਕ ਬੂਟਾ ਦਿਆਂਗੇ। ਜਿੱਦਾਂ ਮੈਮ ਨੇ ਕਿਹਾ ਸੀਗਾ ਵੀ ਬੂਟੇ ਦਾ ਨਾਮ ਭਾਵੇਂ ਅੰਬ ਹੈ, ਪਰ ਉਹ ਬੂਟੇ ਦਾ ਨਾਮ ਜਸ਼ਨ ਹੋ ਜਾਣਾ। ਉਹਦੇ ਬਾਪੂ ਦਾ ਨਾਮ ਕੀ ਹੈਗਾ? ਜਸ਼ਨ। ਫਿਰ ਉਹ ਜਸ਼ਨ ਦੀ ਜ਼ਿੰਮੇਵਾਰੀ ਹੈ, ਜਦੋਂ ਤੱਕ ਉਹ ਆਪਣੇ ਪੈਰਾਂ ਤੇ ਖੜਾ ਨਹੀਂ ਹੋ ਜਾਂਦਾ, ਮਤਲਬ ਜਦੋਂ ਤੱਕ ਉਹ ਛੋਟਾ ਆ, ਉਹਨੂੰ ਖੁਰਾਕ ਦੇਣੀ ਪਊਗੀ। ਖੁਰਾਕ ਕੀ ਆ? ਪਾਣੀ। ਉਹਦੇ ਆਸੇ-ਪਾਸੇ ਤੋਂ ਸਫਾਈ ਕਰਨੀ, ਉਹਦੀ ਗੁਡਾਈ ਕਰਨੀ, ਲੋੜ ਪੈਣ ਤੇ ਉਹਨੂੰ ਖਾਦ ਪਾਣੀ, ਉਹ ਸਾਰਾ ਕੰਮ ਜਸ਼ਨ ਕਰੂਗਾ ਸਾਰਾ। ਉਹ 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 ਬੂਟੇ ਦੀ ਦੇਖਭਾਲ, ਮੰਨ ਲਓ ਕੋਈ ਸਕੂਲ ਤੋਂ ਬਾਅਦ ਚਲਾ ਗਿਆ, ਸਕੂਲ 'ਚ ਛੁੱਟੀ ਹੋ ਗਈ, ਸਕੂਲ ਦੇ ਟਾਈਮ ਤੇ ਉਹ ਦੇਖਭਾਲ ਕਰ ਰਿਹਾ, ਬਾਅਦ ਦੇ ਵਿੱਚ ਵੀ ਪਿੰਡ ਦਾ ਹੀ ਮੁੰਡਾ ਆ ਇਹ, ਬਾਅਦ ਚ ਵੀ ਆ ਕੇ ਗੇੜਾ ਮਾਰ ਸਕਦਾ ਇੱਥੇ ਵੀ ਉਹ ਬੂਟਾ ਠੀਕ ਚੱਲ ਰਿਹਾ, ਕੋਈ ਬੱਕਰੀ ਤਾਂ ਨਹੀਂ ਖਾ ਗਈ, ਕਿਸੇ ਬੱਚੇ ਨੇ ਉਹਦੀ ਜਿਹੜੀ ਵਾੜ ਲਾਈ ਸੀ ਆਲੇ ਦੁਆਲੇ ਉਹ ਤਾਂ ਨਹੀਂ ਅਹ, ਨਸ਼ਟ ਕਰਤੀ। ਇਹ ਸਾਰੀਆਂ ਚੀਜ਼ਾਂ ਜਸ਼ਨ ਦੀ ਜ਼ਿੰਮੇਵਾਰੀ ਬਣੂਗੀ। ਤੇ ਅਸੀਂ ਉਹ ਦਸ ਬੰਦੇ ਤੁਹਾਡੇ ਵਿੱਚੋਂ ਹੀ ਚੁਣਨੇ ਆ ਜਿਹੜੇ ਬੱਚੇ ਇੰਟਰਸਟਡ ਨੇ ਇਹ ਕੰਮ ਲਈ। ਅਸੀਂ ਪਹਿਲਾਂ ਸੋਚ, ਮੇਰੇ ਦਿਮਾਗ 'ਚ ਸੀਗਾ ਗੱਤਕੇ ਵਾਲੇ ਸਿੰਘ ਹੀ ਅਸੀਂ ਲਈਏ, ਪਰ ਨਹੀਂ, ਫਿਰ ਉਹ ਪਾਰਸ਼ੈਲਿਟੀ ਹੋ ਜਾਣੀ ਨਾ, ਕਈਆਂ ਨੇ ਕਹਿਣਾ ਭਾਈ ਤੁਸੀਂ ਆਪਣੇ ਆਪਣੇ ਬੱਚੇ ਚੁਣ ਲਏ, ਵੀ ਸਾਨੂੰ ਤਾਂ ਮੌਕਾ ਨਹੀਂ ਦਿੱਤਾ। ਪਰ ਅਸੀਂ ਸਾਰਿਆਂ ਨੂੰ ਮੌਕਾ ਦੇਣਾ ਹੈ। ਉਹ ਮੌਕਾ ਤੁਹਾਨੂੰ ਕਿਵੇਂ ਮਿਲੇਗਾ ਮੈਂ ਦੱਸ ਦਿੰਦਾ ਜੀ। ਬਰਥਡੇ ਸਾਰਿਆਂ ਦਾ ਆਉਂਦਾ, ਪੱਕੀ ਗੱਲ ਹੈ? ਕੋਈ ਉੱਪਰੋਂ ਤਾਂ ਨਹੀਂ ਆਇਆ? ਠੀਕ ਹੈ, ਜਨਮ ਦਿਨ ਸਾਰਿਆਂ ਦਾ ਨਾ। ਫਿਰ ਆਪਾਂ ਕੀ ਕਰਾਂਗੇ, ਬੂਟੇ ਮੈਂ ਲਿਆ ਕੇ ਦਊਂਗਾ, ਜਿਹਦਾ ਜਨਮ ਦਿਨ ਹੋਊਗਾ, ਜਿਹਦਾ ਵੀ ਜਨਮ ਦਿਨ ਹੋਊਗਾ, ਉਹ ਤੁਸੀਂ, ਮੈਂ ਨੰਬਰ ਦੇ ਕੇ ਜਾਊਂਗਾ ਮੈਂ ਪ੍ਰਿੰਸੀਪਲ ਮੈਮ ਸਾਹਿਬਾਨ ਨੂੰ, ਇੱਥੇ ਦੇ ਟੀਚਰ ਸਾਹਿਬਾਨ ਨੂੰ, ਬਾਕੀ ਸਾਰਿਆਂ ਕੋਲ ਸ਼ਾਇਦ ਨੰਬਰ ਮੇਰਾ ਹੈਗਾ ਹੀ ਆ। ਜਿਨ੍ਹਾਂ ਨੂੰ ਵੀ ਜਦੋਂ ਵੀ ਲੋੜ ਪਵੇ, ਜਦੋਂ ਜਨਮ ਦਿਨ, ਮੰਨ ਲਓ ਵੀ ਇਹ ਬੇਟੀ ਦਾ ਜਨਮ ਦਿਨ ਆ ਗਿਆ, ਇਹ ਮੈਡਮ ਨੂੰ ਕਹਿਣ, ਮੈਡਮ ਮੈਨੂੰ ਮੈਸੇਜ ਲਾਉਣਗੇ ਤੇ ਮੈਂ ਇਹ ਬੂਟਾ ਇੱਥੇ ਸਕੂਲ ਦੇ ਵਿੱਚ ਦੇ ਕੇ ਜਾਵਾਂਗਾ ਤੇ ਉਹ ਬੇਟੀ ਦੇ ਥਰੂ ਅਸੀਂ ਲਵਾਵਾਂਗੇ ਤੇ ਉਹ ਬੇਟੀ ਦੀ ਜ਼ਿੰਮੇਵਾਰੀ ਬਣ ਜਾਏਗੀ। ਬੇਟੀ ਫਿਰ ਜਿਹੜੀ ਹੈ ਨਾ ਪੇਰੈਂਟਸ ਬਣ ਜੂਗੀ, ਉਹ ਉਹ ਬੂਟੇ ਦੀ ਪੇਰੈਂਟਸ, ਉਹ ਬੂਟਾ ਉਹਨੂੰ ਪਾਲੂਗੀ ਬੂਟੇ ਨੂੰ। ਇੱਕ ਤਾਂ ਅਗਲੇ ਆਉਣ ਵਾਲੇ ਸਾਲ ਤੱਕ ਜੇ ਤੇ ਉਹ ਪੌਦਾ ਫਲਦਾਰ ਹੋਇਆ ਤਾਂ ਉਹਨੂੰ ਫਲ ਲੱਗਣ ਲੱਗ ਜੂਗਾ, ਜੇ ਛਾਂ ਵਾਲਾ ਹੋਇਆ ਫਿਰ ਛਾਂ ਦੇਣ ਲੱਗ ਜੂਗਾ, ਜੇ ਫੁੱਲਾਂ ਵਾਲਾ ਹੋਇਆ ਫਿਰ ਫੁੱਲ ਵੀ ਦੇਣ ਲੱਗ ਜੂਗਾ। ਠੀਕ ਹੈ ਜੀ। ਕੁਛ ਵੀ ਨਾ ਦੇਵੇ, ਛਾਂ ਵੀ ਨਾ ਦੇਵੇ, ਫੁੱਲ ਵੀ ਨਾ ਦੇਵੇ, ਫਲ ਵੀ ਨਾ ਦੇਵੇ, ਪਰ ਕੀ ਦੇਊਗਾ? ਆਕਸੀਜਨ ਤਾਂ ਦੇਊਗਾ। ਹੁਣ ਕਿੰਨੇ ਬੱਚੇ ਨੇ ਇੱਥੇ ਆਪਣੇ ਸਕੂਲ ਦੇ ਵਿੱਚ? ਕਿੰਨੇ ਬੱਚੇ ਨੇ ਸਕੂਲ ਦੇ ਵਿੱਚ? ਹਾਂਜੀ, ਹਾਂਜੀ,
ਕਿੰਨੇ ਬੱਚੇ ਨੇ ਮੈਮ ਸਕੂਲ 'ਚ?
ਹਾਂ, ਦੋ ਸੌ ਸਤਵੰਜਾ ਬੱਚੇ ਹਨਾ ਜੀ। ਤੇ ਮੰਨ ਲਓ ਵੀ ਸਾਲ ਇੱਕ ਸਾਲ ਦੇ ਵਿੱਚ ਦੋ ਸੌ ਸਤਵੰਜਾ ਬੂਟੇ ਲੱਗ ਜਾਣਗੇ ਆਪਣੇ ਪਿੰਡ ਦੇ ਵਿੱਚ। ਕਦੇ ਸੋਚਿਆ ਕਿਸੇ ਨੇ ਵੀ ਦੋ ਸੌ ਸਤਵੰਜਾ ਜਦੋਂ ਬੂਟੇ ਲੱਗ ਗਏ ਤੇ ਕੀ ਬਦਲਾਅ ਹੋਣਾ? ਪਤਾ ਕਿਸੇ ਨੂੰ? ਪੰਜਾਬ ਦੀ ਆਬਾਦੀ ਤੇਤੀ ਕਰੋੜ ਹੈ, ਤੇਤੀ ਕਰੋੜ। ਜੇ ਅੱਜ ਹੀ ਅਸੀਂ ਆਪਣੇ ਸਕੂਲਾਂ ਤੋਂ, ਕਾਲਜਾਂ ਤੋਂ, ਘਰਾਂ ਤੋਂ ਪ੍ਰਣ ਕਰ ਲਈਏ ਜਾਂ ਇੱਕ ਆਪਣੇ ਜਨਮ ਦਿਨ ਤੇ ਇੱਕ ਇੱਕ ਬੂਟਾ
ਲਾਉਣ ਲੱਗ ਜਾਈਏ, ਮੈਨੂੰ ਲੱਗਦਾ ਵੀ ਆਉਣ ਵਾਲੀਆਂ ਜਿਹੜੀ ਗਰਮੀਆਂ ਹੋਣਗੀਆਂ ਨਾ, ਉਹਨਾਂ 'ਚ ਗਰਮੀ ਬਹੁਤ ਘੱਟ ਹੋਏਗੀ। ਮੰਨਦੇ ਹੋ ਨਾ ਵੀ ਆ ਜਿਹੜੀ ਗਰਮੀ ਪੈ ਰਹੀ ਹੈ, ਪੰਤਾਲੀ ਡਿਗਰੀ, ਛਿਆਲੀ ਡਿਗਰੀ ਤਾਪਮਾਨ ਹੋ ਰਿਹਾ ਹੈ, ਇਹ ਬੂਟਿਆਂ ਦੇ ਕਰਕੇ ਹੀ ਹੋ ਰਿਹਾ ਹੈ। ਬੂਟੇ ਵੱਢੇ ਜਾ ਰਹੇ ਨੇ, ਸੜਕਾਂ ਬਣ ਰਹੀਆਂ, ਬੂਟੇ ਵੱਢ ਰਹੇ ਨੇ। ਇਹ ਬੰਦ
ਕਿਉਂ ਹੋ ਗਿਆ? ਬੂਟੇ ਵੱਢੇ ਜਾ ਰਹੇ ਨੇ, ਪੇੜ ਵੱਢੇ ਜਾ ਰਹੇ ਨੇ, ਉਹਦੇ ਕਰਕੇ ਗਰਮੀ ਜਿਹੜੀ ਹੈ ਵੱਧ ਰਹੀ ਹੈ। ਫਿਰ ਆਪਾਂ ਨੂੰ ਵੀ ਦਿੱਕਤ ਆਉਂਦੀ ਹੈ ਨਾ। ਜੇ ਮੰਨ ਲਓ ਇੱਥੇ ਪੌਦੇ ਲੱਗੇ ਹੁੰਦੇ ਆ ਸਾਰੇ ਗਰਾਊਂਡ ਦੇ ਵਿੱਚ, ਤੁਹਾਨੂੰ ਏਦਾਂ ਲਾਈਨ 'ਚ ਨਾ ਬਹਿਣਾ ਪੈਂਦਾ ਮੇਰੇ ਹਿਸਾਬ ਨਾਲ। ਇੱਥੇ ਹੀ ਆਪਾਂ ਟਾਟ ਵਿਛਾ ਤੇ ਸ਼ਾਂਤ ਤੇ ਬਹਿੰਦੇ, ਖੁੱਲੇ ਵਿੱਚ ਆਪਾਂ ਗੱਲਬਾਤ ਕਰ ਸਕਦੇ ਸੀ। ਪਰ ਕੀ ਚੱਕਰ ਹੈ, ਪਰ ਫਿਰ ਵੀ ਬਹੁਤ ਵਧੀਆ ਉਪਰਾਲਾ ਹੈ। ਤੁਹਾਡੇ ਟੀਚਰ ਸਾਹਿਬਾਨ ਬਹੁਤ ਸੁਲਝੇ ਹੋਏ ਨੇ। ਇਹ ਮੰਦਰ ਹੈ। ਆਪਾਂ ਗੁਰਦੁਆਰੇ 'ਚ ਜਾਂਦੇ ਹਾਂ, ਗੁਰਦੁਆਰੇ 'ਚ ਕਦੀ ਗੰਦ ਪਿਆ ਦੇਖਿਆ? ਸੋਹਣੇ ਸੋਹਣੇ ਬੂਟੇ ਲੱਗੇ ਹੁੰਦੇ ਨੇ, ਸ਼ਾਂਤੀ ਹੁੰਦੀ ਹੈ। ਪਰ ਮੈਨੂੰ ਲੱਗਦਾ ਕਲਾਸਾਂ ਵਿੱਚ ਕੋਈ ਸ਼ਾਂਤੀ ਨਹੀਂ ਲੱਗਦਾ ਸਾਡੇ। ਉੱਥੇ ਇੱਕ ਗ੍ਰੰਥੀ ਸਿੰਘ ਹੁੰਦਾ, ਬਾਬਾ ਜੀ ਹੁੰਦੇ ਨੇ, ਬਾਬਾ ਜੀ ਦੇ ਸਾਹਮਣੇ ਜਾ ਕੇ ਗਾਲਾਂ ਕੱਢਦੇ ਹੋ, ਫਿਰ ਇੱਥੇ ਕਾਹਤੇ ਕੱਢਦੇ ਹੋ? ਇੱਥੇ ਕੱਢਦੇ ਹੋ ਨਾ, ਗੁੱਸੇ ਹੁੰਦੇ ਹੋ। ਜੇ ਮਾੜਾ ਜਿਹਾ ਕਿਸੇ ਟੀਚਰ ਨੇ ਡਾਂਟ ਦਿਆ, ਬਹੁਤ ਹੀ ਗੁੱਸਾ ਕਰਦਾ, ਇਹ ਤਾਂ ਮੈਡਮ ਹੀ ਠੀਕ ਹੈ, ਇਹ ਤਾਂ ਸਾਰੇ ਨਹੀਂ ਠੀਕ। ਨਹੀਂ ਭਾਈ, ਇਹ ਸਕੂਲ ਆ, ਇਹ ਵਿੱਦਿਆ ਕੇਂਦਰ ਹੈ, ਜਿੱਥੋਂ ਆਪਾਂ ਵਿੱਦਿਆ ਪੜ੍ਹੀ ਦੀ ਹੈ ਨਾ, ਉੱਥੇ ਦੇ ਜਿਹੜੇ ਟੀਚਰ ਨੇ ਸਾਡੇ ਗੁਰੂ ਨੇ, ਤੇ ਗੁਰੂ ਬਹੁਤ ਉੱਚਾ ਰੁਤਬਾ ਹੈ। ਇਹਨਾਂ ਨੇ ਤੁਹਾਨੂੰ ਸਿਖਾ ਕੇ ਡਾਕਟਰ, ਟੀਚਰ, ਅੱਗੇ ਜਿਹੜੀ ਤੁਸੀਂ ਪੋਸਟਾਂ ਤੇ ਜਾਣਾ, ਇਹਨਾਂ ਦੀ ਬਦੌਲਤ ਜਾਣਾ। ਜੇ ਇਹ ਨਾ ਨਾ ਹੋਣ, ਤੁਸੀਂ ਮੈਨੂੰ ਲੱਗਦਾ ਵੀ ਇੱਥੇ ਤੁਰੇ ਫਿਰਦੇ ਰਹੋ। ਭਾਈ ਮੇਰਾ ਵੀ ਗਲ ਪੀੜ ਹੁੰਦਾ ਯਾਰ, ਸੁਣ ਲਓ ਦੋ ਮਿੰਟ। ਹੁਣ ਆਪਾਂ ਜਿਹੜਾ ਮੋਟਿਵ ਹੈ, ਮੇਨ ਮੋਟਿਵ ਹੈ, ਆਪਾਂ ਦਸ ਬੱਚੇ ਆਪਾਂ ਤੁਹਾਡੀ ਇਹਦੇ ਵਿੱਚੋਂ ਹੀ ਆਪਾਂ ਦਸ ਬੱਚੇ ਲੈ ਲੈਂਦੇ ਆ, ਆਪਾਂ ਉਹਨਾਂ ਨੂੰ ਬੂਟਾ ਦਿੰਦੇ ਆ ਇੱਕ ਇੱਕ, ਉਹਨਾਂ ਦੇ ਪੇਰੈਂਟਸ ਬਣਾ ਦਿੰਦੇ ਆ। ਉਸ ਤੋਂ ਬਾਅਦ ਉਹ ਬੂਟੇ ਦੀ ਦੇਖਭਾਲ ਕਰਨਗੇ। ਦੇਖਭਾਲ ਕਰਕੇ ਜਦੋਂ ਅਗਲੇ ਸਾਲ ਅਸੀਂ ਆਵਾਂਗੇ, ਹੋ ਸਕਦਾ ਅਗਲੇ ਸਾਲ ਮੈਂ ਨਾ ਰਹਾਂ, ਤੁਸੀਂ ਤਾਂ ਹੋਵੋਗੇ ਨਾ ਸਾਰੇ, ਤੇ ਤੁਸੀਂ ਅਗਲੇ ਸਾਲ ਫਿਰ ਦੁਬਾਰਾ ਆਹੀ ਉਪਰਾਲਾ ਕਰਦੇ ਰਹੋ ਵੀ ਬੂਟੇ ਲਾਉਂਦੇ ਰਹੋ। ਹਰੇਕ ਸਾਲ ਹਰੇਕ ਜਨਮ ਦਿਨ ਤੇ ਇੱਕ ਬੂਟਾ ਪੱਕਾ। ਇਹ ਮਤਲਬ ਆਪਣੇ ਆਪ ਨਾਲ ਪ੍ਰੋਮਿਸ ਕਰੋ, ਮੈਨੂੰ ਕਰਨ ਦਾ ਫਾਇਦਾ ਨਹੀਂ ਕਿਉਂਕਿ ਤੁਸੀਂ ਜਾ ਕੇ ਭੁੱਲ ਜਾਣਾ। ਆਪਣੇ ਆਪ ਨਾਲ ਪ੍ਰੋਮਿਸ ਕਰ ਲਓ ਵੀ ਇੱਕ ਬੂਟਾ, ਬੂਟਾਂ ਦੀ ਜ਼ਿੰਮੇਵਾਰੀ ਮੇਰੀ। ਜਿੰਨੇ ਤੁਸੀਂ ਬੈਠੇ ਹੋ, ਜਿਹੜਾ ਬੱਚਾ ਵੀ ਆਊਗਾ।
ਟੀਚਰ ਸਾਹਿਬਾਨਾਂ ਨੂੰ ਕਹਿ ਦਿੰਦੇ ਆ।
ਜਿਹੜਾ ਬੱਚੇ ਦਾ ਜਨਮ ਦਿਨ ਹੋਊਗਾ, ਉਹ ਪਤਾ ਲੱਗ ਹੀ ਜਾਂਦਾ ਕਲਾਸ ਦੇ ਵਿੱਚ ਬੱਚੇ ਦਾ ਜਨਮ ਦਿਨ ਹੈ, ਪਰ ਬੱਚੇ ਦਾ ਆਪ ਵੀ ਉਤਸ਼ਾਹ ਹੋਣਾ ਚਾਹੀਦਾ। ਇਹ ਨਹੀਂਗਾ ਵੀ ਬੱਚੇ ਨੇ ਟਰੋਫੀਆਂ ਵੰਡਤੀਆਂ ਤੇ ਖਤਮ। ਤਿੰਨ ਸੌ ਰੁਪਏ ਦਾ, ਚਾਰ ਸੌ ਦਾ ਕੇਕ ਲਿਆ ਕੇ ਤਾਂ ਘਰੇ ਕੱਟ ਦਿੰਦੇ ਆਪਾਂ, ਜਿਹੜਾ ਸਿਹਤ ਖਰਾਬ ਕਰਦਾ ਹੈ, ਪਰ ਬੂਟਾ ਨਹੀਂ ਅਸੀਂ ਲਾਉਂਦੇ। ਇਹ ਮੇਰੀ ਬੇਨਤੀ ਹੈ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਕਿ ਇੱਕ ਇੱਕ ਬੂਟੇ ਦਾ ਪ੍ਰਣ ਕਰੋ ਵੀ ਜਦੋਂ ਵੀ ਜਨਮ ਦਿਨ ਹੁੰਦਾ ਕਿਸੇ ਦਾ, ਅਸੀਂ ਅੱਜ ਦਸ ਲਾ ਰਹੇ ਹਾਂ, ਮੈਨੂੰ ਨਹੀਂ ਪਤਾ ਸੀਗਾ ਇਹ ਲੱਗ ਜਾਣੇ ਆ। ਗੁਰੂ ਸਾਹਿਬ ਦੀ ਕਿਰਪਾ, ਅਸੀਂ ਪਿੱਛੇ ਲੰਗਰ ਲਾਇਆ ਸੀ ਜਿਹੜਾ ਬੂਟਿਆਂ ਦਾ, ਮੀਰੀ ਪੀਰੀ ਦਿਵਸ ਮਨਾਇਆ, ਉਹਦੇ ਚੱਕਰ ਦੇ ਵਿੱਚ ਅਸੀਂ ਬੂਟੇ ਜਿਹੜੇ ਲੈ ਕੇ ਆਂਦੇ ਸੀ, ਤਿੰਨ ਚਾਰ ਸੌ ਬੂਟਾ ਸੀਗਾ ਸਾਡੇ ਕੋਲ, ਕੁਝ ਅਸੀਂ ਵੰਡਦੇ, ਦੋ ਸੌ ਇਕੱਤੀ ਬੂਟੇ ਅਸੀਂ ਪਿੰਡ ਵਿੱਚ ਜਿਹੜੇ ਵੰਡ ਚੁੱਕੇ ਆ, ਤੇ ਜਿਹੜੇ ਦਸ ਬੂਟੇ ਅੱਜ ਆਏ ਆ, ਦਸ ਬੂਟੇ ਵਿੱਦਿਆ ਵਾਟਿਕਾ ਜਿਹੜਾ ਸਕੂਲ ਹੈ ਉੱਥੇ ਜਾਣੇ ਆ, ਇਦਾਂ ਕਰਕੇ ਸਾਰੇ। ਤੇ ਇਹ ਮੇਰਾ ਜਨਮ ਦਿਨ ਜਿਹੜਾ ਯਾਦਗਾਰੀ ਬਣ ਰਿਹਾ ਹੈ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਆਪਣੇ ਸਕੂਲ ਦੇ ਵਿੱਚ ਦਸ ਬੂਟੇ ਲਾ ਕੇ ਜਾ ਰਿਹਾ। ਤੇ ਜੇ ਮੈਂ ਦਸ ਲਾ ਸਕਦਾ, ਤੁਸੀਂ ਇੱਕ ਇੱਕ ਤਾਂ ਲਾ ਹੀ ਸਕਦੇ ਹੋ। ਲਾ ਸਕਦੇ ਹੋ ਸਾਰੇ? ਠੀਕ ਆ, ਇਹ ਆਪਣੇ ਆਪ ਨਾਲ ਪ੍ਰੋਮਿਸ ਕਰਕੇ ਜਾਇਓ। ਇੱਥੇ ਕਲਾਸ 'ਚ ਬੈਠੇ ਆ ਆਪਾਂ, ਜਿੱਥੇ ਵੀ ਬੈਠੇ ਆ, ਇੱਕ ਇੱਕ ਬੂਟਾ ਪੱਕਾ। ਜਿਹਦਾ ਜਨਮ ਦਿਨ ਹੈ ਉਹ ਮੇਰੇ ਘਰੇ ਆਓ ਜਾਂ ਵੀਰ ਨੂੰ ਜਾਂ ਟੀਚਰ ਸਾਹਿਬਾਨਾਂ ਨੂੰ ਦੱਸੋ, ਅਸੀਂ ਆਪ ਬੂਟਾ ਪਹੁੰਚਾ ਦਿਆਂ, ਘਰੇ ਵੀ ਆਉਣ ਦੀ ਲੋੜ ਨਹੀਂ। ਸਾਨੂੰ ਤੁਸੀਂ ਕਹਿਣਾ ਹੈ, ਇੱਕ ਦਿਨ ਦੱਸੋ, ਅਗਲੇ ਦਿਨ ਤੁਹਾਡੇ ਕੋਲ ਬੂਟਾ ਆ ਜਾਊਗਾ। ਫਿਰ ਉਹ ਬੂਟੇ ਦੀ ਦੇਖਭਾਲ ਕਰਨੀ ਹੈ। ਲਾਉਣੇ ਤਾਂ ਸੌਖੇ ਨੇ, ਲਾਉਣ ਨੂੰ ਤਾਂ ਮੈਂ ਤੇ ਪੰਜ ਸੌ ਬੂਟਾ ਲਾ ਦਿਆਂਗਾ, ਮੁੜ ਕੇ ਤੇ ਬੱਕਰੀਆਂ ਖਾ ਜਾਣਗੀਆਂ। ਦੇਖਭਾਲ ਜਿਹਨੇ ਕਰਨੀ ਹੈ ਉਹੀ ਬੂਟਾ ਲਾਇਓ ਬੂਟਾ, ਕਿਉਂਕਿ ਬੂਟੇ ਨੂੰ ਜਦੋਂ ਅਸੀਂ ਬੀਜ ਲਾਉਂਦੇ ਹਾਂ ਨਾ, ਫਿਰ ਉਹਨੂੰ ਉਹਦੇ ਉੱਪਰ ਨਾ ਛਾਂ ਕਰਨੀ ਪੈਂਦੀ ਹੈ, ਫਿਰ ਉਹਨੂੰ ਰੋਜ਼ ਦੇਖਣਾ ਪੈਂਦਾ ਕਿੰਨਾ ਕੁ ਨਿਕਲਿਆ ਬੂਟਾ, ਆਇਆ ਕਿ ਨਹੀਂ ਬਾਹਰ। ਫਿਰ ਜਦੋਂ ਬਾਹਰ ਆਉਂਦਾ, ਉਹ ਖੁਸ਼ੀ ਮਨ ਨੂੰ ਜਿਹੜੀ ਹੁੰਦੀ ਹੈ ਨਾ, ਉਹ ਦੱਸ ਨਹੀਂ ਸਕਦੇ। ਜਦੋਂ ਬੀਜ ਤੋਂ ਬੀਜ ਤੋਂ ਇੱਕ ਤੋਂ ਪੌਦਾ ਬਣਦਾ, ਉਹ ਦੱਸੀ ਨਹੀਂ ਜਾ ਸਕਦੀ ਖੁਸ਼ੀ, ਮੈਂ ਬਿਆਨ ਨਹੀਂ ਕਰ ਸਕਦਾ, ਕਿਉਂਕਿ ਉਹ ਨਿੱਕਾ ਜਿਹਾ ਬੀਜ ਲਾਇਆ ਹੁੰਦਾ, ਪਤਾ ਹੀ ਨਹੀਂ ਹੁੰਦਾ ਨਾ, ਐਡਾ ਕੁ ਬੀਜ ਹੋਵੇ ਤਾਂ ਬੀਜ ਬੂਟਾ ਨਿਕਲੂਗਾ। ਤੇ ਉਹ ਚਾਰ ਪੰਜ ਸਾਲਾਂ ਬਾਅਦ ਜਦੋਂ ਛਾਂ ਜਾਂ ਫਲ ਦੇਣ ਲੱਗ ਜਾਂਦਾ ਹੈ, ਸੋਚ ਕੇ ਦੇਖੋ ਕਿੰਨੀ ਖੁਸ਼ੀ ਹੋਏਗੀ ਵੀ ਉਹ ਕਹਿਣ ਜੋਗਾ ਹੋਊਗਾ ਵੀ ਮੈਂ ਇਹਦਾ ਪੇਰੈਂਟਸ ਹਾਂ,
ਮੈਂ ਬੂਟਾ ਲਾਇਆ ਸੀਗਾ,
ਇਹ ਬੂਟਾ ਮੇਰਾ ਲੱਗਿਆ ਹੋਇਆ ਹੈ। ਆਪਾਂ ਸਕੂਲ ਚੋਂ ਬਾਹਰ ਚਲੇ ਜਾਣਾ, ਪੜ੍ਹ ਜਾਣਾ, ਦਸ ਕਰ ਜਾਣੇ, ਦਸ ਦਸਵੀਂ ਪਾਸ ਹੋ ਜਾਊਗੀ, ਆਪਾਂ ਜਾਣਾ ਹੀ ਹੈ ਨਾ।
ਜਦੋਂ ਦਸਵੀਂ ਕਲਾਸ
ਪਰ ਬਾਈ ਚਾਂਸ ਹੁਣ ਮੈਂ ਇੱਥੇ ਆਇਆ, ਮੈਂ ਵੀਰ ਨੂੰ ਦੱਸ ਰਿਹਾ ਸੀ ਕਿ ਇੱਥੇ ਟੈਂਕੀ ਹੁੰਦੀ ਸੀਗੀ, ਉੱਥੇ ਅਸੀਂ ਕਲਾਸ ਲਾਉਂਦੇ ਸੀਗੇ। ਇੱਥੇ ਇੱਕ ਕੰਪਿਊਟਰ ਵਾਲੇ ਟੀਚਰ ਸੀ ਜਿਹਨਾਂ ਕੋਲ ਅਸੀਂ ਪੜ੍ਹੇ ਹਾਂ। ਬਾਕੀ ਟੀਚਰ ਤਾਂ ਸਾਰੇ ਨਵੇਂ ਆ ਗਏ, ਮੈਂ ਪਛਾਣਦਾ ਨਹੀਂ ਕਿਸੇ ਨੂੰ ਜ਼ਿਆਦਾ। ਅੱਛਾ ਜੀ, ਠੀਕ ਹੈ ਜੀ, ਉਹ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਘਰੇ ਵੀ ਉਹਨਾਂ ਦਾ ਆਉਣਾ ਜਾਣਾ। ਹਾਂਜੀ ਹਾਂਜੀ, ਤੇ ਇਹਦਾ ਕਰਕੇ ਵੀ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਆਉਂਦੇ ਹਾਂ। ਇਹ ਸਟੇਜ ਤੇ ਅਸੀਂ ਅਹ, ਭੰਗੜਾ ਵੀ ਕੀਤਾ। ਆ ਜਿਹੜੀ ਸਟੇਜ ਸੀ, ਅਸੀਂ ਇੱਥੇ ਭੰਗੜਾ ਕਰਦੇ ਰਹੇ ਅਸੀਂ। ਸਾਰੀਆਂ ਯਾਦਾਂ ਨੇ। ਮਤਲਬ ਜਦੋਂ ਤੁਸੀਂ ਬੂਟਾ ਲਾ ਕੇ ਜਾਓਗੇ, ਬੂਟਾ ਬੂਟੇ ਦੀ ਦੇਖਭਾਲ ਕਰੋਗੇ, ਵੱਡਾ ਹੋਏਗਾ, ਫਿਰ ਤੁਹਾਡੀਆਂ ਵੀ ਯਾਦਾਂ ਇੱਥੇ ਜੁੜਨਗੀਆਂ। ਤੁਸੀਂ ਵਿਆਹੇ ਜਾਣਾ, ਵੱਡੇ ਹੋ ਜਾਣਾ, ਤੁਹਾਡੇ ਬੱਚੇ ਹੋ ਜਾਣੇ, ਉਹ ਬੱਚਿਆਂ ਨੂੰ ਦੱਸੋਗੇ ਵੀ ਆਹ ਬੂਟਾ ਮੈਂ ਲਾਇਆ ਸੀ। ਤਾਂ ਕਿੰਨੇ ਪ੍ਰਾਊਡ ਦੀ ਪ੍ਰਾਊਡ ਦੀ ਗੱਲ ਹੈ ਨਾ। ਆਪਾਂ ਸਾਰੀਆਂ ਚੀਜ਼ਾਂ ਕਰਦੇ ਹਾਂ, ਨਹਾਉਂਦੇ ਵੀ ਹਾਂ, ਖਾਂਦੇ ਵੀ ਹਾਂ, ਰੋਜ਼ ਰੈਗੂਲਰ ਹਰੇਕ ਕੰਮ ਕਰਦੇ ਹਾਂ। ਇੱਕ ਸਾਲ ਦੇ ਵਿੱਚ ਇੱਕ ਬੂਟਾ ਲਾਣਾ ਮੇਰੇ ਹਿਸਾਬ ਨਾਲ, ਉਹ ਵੀ ਫ੍ਰੀ ਦੇ ਵਿੱਚ ਮਿਲਦਾ ਹੋਵੇ, ਤਾਂ ਮੈਨੂੰ ਲੱਗਦਾ ਲਾ ਦੇਣਾ ਚਾਹੀਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦਸ ਬੱਚੇ ਇੱਥੋਂ ਹੀ ਕੱਢਣੇ ਆ ਜੀ। ਵੈਸੇ ਆਪਾਂ ਪਹਿਲਾਂ ਹੱਥ ਖੜੇ ਕਰਾ ਲੈਣੇ ਜਿਹੜੇ ਸਾਂਭ ਸਕਦੇ ਆ। ਹਾਂਜੀ, ਉਹਨਾਂ ਦੇ ਵਿੱਚੋਂ ਦਸ ਬੱਚੇ ਆਪਾਂ ਕਰਾਂਗੇ।
ਉਹ ਯਾਰ ਉੱਥੇ ਪਿੱਛੇ ਹਟੋ ਯਾਰ, ਪਿੱਛੇ ਹਟੋ। ਉਹ ਆਹੋ, ਚੱਲ ਫਿਰ ਬਾਹਰ ਬਾਹਰ ਹੋ, ਬਾਹਰ ਬਾਹਰ ਚੱਲ। ਇਹ ਇੱਥੇ ਨਾ ਰਹੋ, ਗਰਮੀ ਲੱਗਦੀ ਪਈ ਏ।
ਭਾਈ ਗਰਮੀ ਲੱਗ ਰਹੀ ਮੁੜ ਤੋਂ ਮੁੜ। ਮੈਂ ਬਣਾ ਵੀਡੀਓ।
ਨਾ ਨਾ। ਨਹੀਂ। ਉਹ ਯਾਰ ਬਹਿ ਜਾ ਯਾਰ, ਗਰਮੀ ਲੱਗਦੀ ਪਈ ਏ।
ਤੋ ਇੱਕ ਮਿੰਟ ਵੀਰੇ, ਉਹ ਰੌਲਾ ਨਾ ਪਾਓ ਯਾਰ। ਆਪਾਂ ਪ੍ਰਿੰਸੀਪਲ ਮੈਮ ਕਹਿ ਰਹੇ ਨੇ ਵੀ ਗੱਤਕੇ ਵਾਲੇ ਸਿੰਘ ਹੀ ਲੈ ਕੇ ਆਓ, ਤਾਂ ਜੋ ਉਹ ਜਦੋਂ ਲਾਣਗੇ ਫਿਰ ਅੱਗੇ ਜਿਹੜੇ ਦੂਸਰੇ ਬੱਚੇ ਨੇ ਉਹਨਾਂ ਨੂੰ ਆਪੇ ਉਤਸ਼ਾਹ ਮਿਲ ਜਾਣਾ। ਗੱਲ ਵੀ ਸਹੀ ਹੈ ਕਿਉਂਕਿ ਇਹਨਾਂ ਦੇ ਨਾਮ ਅਸੀਂ ਜਾਣਦੇ ਹਾਂ। ਹਾਂਜੀ ਹਾਂਜੀ ਬਿਲਕੁਲ ਜੀ। ਤੇ ਆਪਾਂ ਗੱਤਕੇ ਵਾਲੇ ਦਸ ਸਿੰਘ ਜਿਹੜੇ ਬਾਕੀ ਸਾਰੇ ਬਹਿ ਜਾਓ, ਦਸ ਸਿੰਘ ਇੱਧਰ ਆ ਜਾਓ ਜੀ। ਜਿਹੜੇ ਗੱਤਕੇ ਵਾਲੇ ਸਿੰਘ ਨੇ ਜਾਂ ਕੁੜੀਆਂ ਨੇ ਜਿਹੜੀਆਂ ਗੱਤਕਾ ਸਿੱਖਦੀਆਂ, ਉਹ ਦਸ ਦਸ ਬੱਚੇ, ਬਾਕੀ ਸਾਰੇ ਇੱਧਰ ਆ ਜਾਓ। ਬੈਠ ਜਾਓ ਜਾਂ ਬੈਠ ਜਾਓ ਜਾਂ ਖੜੇ ਹੋ, ਬੈਠ ਜਾਓ, ਬਾਕੀ ਸਾਰੇ ਬੈਠ ਜਾਓ। ਗੱਤਕੇ ਵਾਲੇ ਦਸ ਸਿੰਘ ਖੜ ਜਾਓ, ਜਿਹੜੇ ਗੱਤਕਾ ਸਿੱਖਦੇ ਸੀਗੇ ਦਸ ਸਿੰਘ ਬਸ ਬਸ ਇੱਥੇ ਆ ਜਾਓ,
ਇੱਥੇ ਆ ਜੀ।
ਅੱਗੇ ਲੰਘ ਜਾਓ ਯਾਰ, ਅੱਗੇ ਲੰਘ ਜਾਓ।
ਇੱਥੇ ਆ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ, ਆ ਜਾਓ। ਛੋਟੇ ਵੀਰ ਆ ਜਾਓ, ਫੇਵਰੇਟ ਜਸ਼ਨ। ਹਾਂਜੀ, ਦੋ ਆ ਜਾਓ, ਤਿੰਨ ਤਿੰਨ ਚਾਰ ਪੰਜ ਛੇ ਛੇ ਆ ਜਾਓ, ਸੱਤ, ਇੱਕ ਉਹ ਖੁਸ਼ੀ ਹੈ ਜੀ, ਅੱਠ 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 ਹੋ ਗਏ, ਅੱਠ ਹੋ ਗਏ, ਨੌ ਹੋ ਗਏ। ਤੁਸੀਂ ਜਾਓ ਜੀ, ਤੁਸੀਂ ਸਾਂਭੋਗੇ ਉਹਦਾ ਸਾਂਭਣਾ ਪੈਣਾ, ਉਹ- ਉਹਨਾਂ ਵੀਰ ਨੂੰ ਆ ਜਾਓ।
ਆ ਲਾਈਨ ਬਣਾ ਲਓ ਨਾ।
ਹੁਣ ਦਸਾਂ ਦੀ ਜ਼ਿੰਮੇਵਾਰੀ ਵੱਡੀ ਆ, ਸਾਂਭ ਲੋਗੇ ਨਾ ਪੱਕਾ?
ਛੱਡੋ ਯਾਰ।
ਇਹ ਨੀ ਨਾ ਹੋਵੇ ਮੈਨੂੰ ਗਾਲਾਂ ਪਾਓ ਵੀ ਕੱਲ ਨੂੰ ਪਤਾ ਲੱਗੇ ਕਿ ਇਹਨਾਂ ਦੇ ਬੂਟੇ ਖਰਾਬ ਕਰਤੇ। ਅੱਛਾ, ਇਹਨਾਂ ਨੂੰ ਤੇ ਬਾਅਦ ਵਿੱਚ ਮੈਂ ਮੈਂ ਬਹੁਤ ਕੁੱਟੂੰਗਾ, ਠੀਕ ਹੈ? ਹਾਂਜੀ, ਤੇ ਫਿਰ ਜਾਓ, ਆ ਜਾਓ। ਇੱਕ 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 ਸਿੰਘ ਹੋਰ ਆ ਜਾਓ ਇੱਥੇ। ਇਹ ਹੈ ਇਹਦਾ ਉਠਾ ਕੇ ਤੁਸੀਂ ਲੈ ਲਓ ਨਾ, ਲਕਸ਼ ਲੈ ਲਓ, ਲਕਸ਼ ਲੈ ਲਓ, ਤੁਸੀਂ ਆ ਜਾਓ ਉੱਧਰ। ਠੀਕ ਹੈ, ਬੰਦਾ ਤੁਸੀਂ ਦਸ ਜਣੇ ਹੋ, ਤੁਹਾਡੇ ਨਾਮ ਤੇ ਇੱਕ ਇੱਕ ਆਪਾਂ ਪੌਦਾ ਲਾਵਾਂਗੇ। ਉਹ ਪੌਦੇ ਦੀ ਜ਼ਿੰਮੇਵਾਰੀ ਸਾਰੀ ਤੁਹਾਡੀ, ਜੋ ਚਾਹੀਦਾ ਉਹ ਮੈਂ ਦਊਂਗਾ।
ਸੌ ਜਾਣਾ ਹੋ ਗਿਆ ਸੀ ਇੱਕ ਟਾਈਮ ਤੇ, ਸੌ ਜਾਣਾ ਹੋ ਗਿਆ ਸੀ।
ਜਿੰਨਾ ਖਾਦ ਹੋ ਗਈ ਉਹ ਅਗਲੇ ਵਾਰੀ ਸ਼ਾਇਦ ਫਿਰ ਖਾਦ ਦਾ ਲੰਗਰ ਕਰੀਏ, ਫਿਰ ਆਪਾਂ ਖਾਦ ਸਾਰਿਆਂ ਨੂੰ ਵੰਡ ਦਾਂਗੇ, ਜਿੰਨੀ ਜਿੰਨੀ ਕਿਲੋ ਕਿਲੋ ਪਾਈਆ ਪਾਈਆ ਜੋ ਵੀ ਜਿੰਨੀ ਕੁ ਬੂਟੇ ਨੂੰ ਲੋੜ ਹੋਊਗੀ। ਠੀਕ ਹੈ ਜੀ। ਤੇ ਦਸ ਬੱਚੇ ਇਹ ਆਪਾਂ ਲੈ ਲੈਣੇ, ਇਸ ਬੱਚਿਆਂ ਨੂੰ ਆਪਾਂ, ਹਾਂਜੀ, ਇਹ ਦਸ ਬੱਚੇ ਲੈ ਲਓ। ਠੀਕ ਹੈ, ਇੱਧਰ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਅੱਛਾ, ਇੱਕ ਗੱਲ ਹੋਰ, ਇੱਕ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜਿਹੜਾ ਇੱਕ ਮਿੰਟ ਬਈ, ਇੱਕ ਮਿੰਟ, ਇੱਕ ਮਿੰਟ। ਅਸੀਂ ਆਪਣੇ ਜਿਹੜਾ ਜਿਹੜਾ ਬੱਚਾ ਵੀ ਬੂਟਾ ਲਾਊਗਾ ਆਪਣੇ ਜਨਮ ਦਿਨ ਤੇ, ਉਹਨੂੰ ਸਾਡੇ ਅਖਾੜੇ ਵੱਲੋਂ ਇੱਕ ਟਰੋਫੀ ਵੀ ਦਿੱਤੀ ਜਾਊਗੀ। ਸਨਮਾਨ ਕਰਾਂਗੇ ਉਹ ਬੱਚੇ ਦਾ। ਜਿਹੜਾ ਬੱਚਾ ਆਪਣੇ ਆਪਣੇ ਜਨਮ ਦਿਨ ਤੇ ਇੱਕ ਬੂਟਾ ਲਾਊਗਾ, ਉਹਨੂੰ ਅਸੀਂ ਆਪਣੇ ਵੱਲੋਂ ਗੁਰੂ ਕੀ ਸੇਵਾ ਗਰੁੱਪ ਗੱਤਕਾ ਅਖਾੜਾ ਵੱਲੋਂ ਟਰੋਫੀ ਦੇ ਨਾਲ ਸਨਮਾਨ ਕਰਕੇ ਜਾਵਾਂਗੇ, ਭਾਵੇਂ ਸਕੂਲ 'ਚ ਕਰਕੇ ਜਾਈਏ, ਭਾਵੇਂ ਅਸੀਂ ਆਪਣੇ ਅਖਾੜੇ 'ਚ ਕਰੀਏ। ਠੀਕ ਹੈ ਜੀ? ਟਰੋਫੀ ਦਿਆਂਗੇ ਅਸੀਂ ਵਧੀਆ ਮੋਮੈਂਟੋ ਜਿਹਨੂੰ ਕਹਿੰਦੇ। ਠੀਕ ਆ? ਪੌਦਾ ਲਾਓ, ਉਹਦੀ ਸਾਂਭ ਸੰਭਾਲ ਕਰੋ, ਫਿਰ ਨੈਕਸਟ ਟਾਈਮ ਅਗਲੇ ਸਾਲ ਜੇ ਉਹ ਪੌਦਾ ਵੱਡਾ ਹੋ ਗਿਆ, ਫਿਰ ਹੋ ਸਕਦਾ ਹੋਰ ਕੈਸ਼ ਇਨਾਮ ਵੀ ਰੱਖੀਏ ਆਪਾਂ। ਠੀਕ ਹੈ ਜੀ? ਬਾਕੀ ਹੁਣ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ।
ਚਲੋ ਜੀ।
ਭਾਈ, ਬੰਦ ਕਿੱਥੋਂ ਕਰਨਾ?
ਪਤਾ ਨਹੀਂ, ਮੈਨੂੰ ਆਪ ਨਹੀਂ ਪਤਾ। ਲਾਈਵ
ਕਰਦਾ ਇੱਥੇ।
ਪੁੱਛ ਲੈ ਪਹਿਲਾਂ। ਓਏ, ਲਾਈਵ ਕਿਵੇਂ ਲਾਈਵ ਕਿਵੇਂ ਕਰਨੀ ਚਾਹੀਦਾ ਪਤਾ ਤੈਨੂੰ? ਲਾਈਵ ਖਤਮ ਕਿਵੇਂ ਕਰੀਦਾ? ਉਹ ਲਾਈਵ ਐਂਡ ਕਰਦੇ ਯਾਰ, ਕਰ ਕਰੀ ਕਿਵੇਂ ਕਰਦੇ ਹੈ ਇੱਥੋਂ?